ਹਾਂਜੀ ਬਾਈ, ਜਿੰਨੇ ਵੀ ਭਰਾ YOUNG FARMER channel ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਮਲੇਰਕੋਟਲੇ ਪਹੁੰਚੇ ਆ ਬਾਈ ਇਮਰਾਨ ਕੋਲ। ਪਹਿਲਾਂ ਇਹਨਾਂ ਦੀਆਂ ਤੁਸੀਂ ਵੀਡੀਓ ਦੇਖ ਚੁੱਕੇ ਹੋ, ਇਹਨਾਂ ਦੀ ਫੀਡ ਦੀਆਂ ਵੀਡੀਓ ਪਾਈਆਂ ਸੀ, ਬਾਈ ਦੀਆਂ ਬੱਕਰੀਆਂ, ਇਹਨਾਂ ਦਾ ਫਾਰਮ ਦਿਖਾਇਆ ਸੀਗਾ। ਤੇ ਜਿਹੜੇ ਭਰਾ ਇਹਨਾਂ ਤੋਂ ਫੀਡ ਲੈ ਕੇ ਗਏ ਆ ਇਹ ਮਹੀਨਿਆਂ ਦੇ ਵਿੱਚ, ਉਹਨਾਂ ਨੂੰ ਰਿਜ਼ਲਟ ਮਿਲਿਆ, ਬਾਈ ਨੇ ਵੀ ਸਾਨੂੰ ਦੱਸਿਆ ਤੇ ਭਰਾਵਾਂ ਦੇ ਵੀ ਬਹੁਤ ਫੋਨ ਆਏ ਆ। ਹੁਣ ਬਾਈ ਹੋਰਾਂ ਨੇ ਨਾ ਇਹ ਫੀਡ ਦੀ ਜਿਹੜੀ ਪ੍ਰੋਪਰ ਪੈਕਿੰਗ ਬ੍ਰਾਂਡਿੰਗ ਕਰਤੀ ਆ ਤੇ ਇਹਨਾਂ ਤੋਂ ਜਾਣਦੇ ਆ ਕੀ ਡਿਟੇਲ ਆ ਹੁਣ। ਤੇ ਆਪਣੇ ਜਿਹੜੇ ਭਰਾ ਮੰਗ ਰਹੇ ਸੀਗੇ ਬਠਿੰਡਾ ਮੁਕਤਸਰ ਵਾਲੇ, ਉਹਨਾਂ ਕੋਲ ਵੀ ਫੀਡ ਜਲਦ ਪਹੁੰਚ ਰਹੀ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਹੋ?
ਵਧੀਆ ਬਾਈ।
ਬਾਈ ਵੀਡੀਓ ਤੋਂ ਬਾਅਦ ਦੱਸੋ ਕਿਵੇਂ ਦਾ ਰਿਸਪੌਂਸ ਰਿਹਾ, ਕੀ ਕੀ ਰਿਜ਼ਲਟ ਆਇਆ ਫੀਡ ਦੇ ਤੁਹਾਡੇ ਕੋਲੇ?
ਬਈ ਰਿਜ਼ਲਟ ਦਾ ਫੀਡ ਦਾ ਬਹੁਤ ਵਧੀਆ।
ਹਾਂਜੀ।
ਤੇ ਆਪਣੀ ਪਹਿਲਾਂ ਵੀ ਸਟਾਰਟਿੰਗ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਆਪਣੀ ਫਾਰਮਾਂ 'ਚ ਜਾਂਦੀ ਸੀ ਫੀਡ।
ਹਾਂਜੀ।
ਪਰ ਜਿਹੜੇ ਵੀਡੀਓ ਦੇਖ ਕੇ ਲੈ ਕੇ ਗਏ ਨੇ ਫੀਡ, ਉਹਨਾਂ ਨੂੰ ਰਿਜ਼ਲਟ ਆਇਆ, ਬੰਦੇ ਲੈ ਕੇ ਵੀ ਜਾ ਰਹੇ ਨੇ ਬਾਰ-ਬਾਰ ਫੀਡ।
ਜੀ ਬਾਈ।
ਹਾਂ
ਤੇ ਬਾਈ ਇਹਦੀ ਜਿਹੜੀ ਹੁਣ ਪੈਕਿੰਗ ਵਗੈਰਾ ਕਰਤੀ ਹੈ, ਕੀ ਨਾਮ ਰੱਖਿਆ ਹਨਾ, ਕਿੰਨੀ ਕਿੰਨੀ ਪੈਕਿੰਗ ਆਊਗੀ ਇਹਦੀ?
ਬਾਈ, ਇਹਦੀ ਪੈਕਿੰਗ ਹੈਗੀ 50 ਕਿਲੋ ਦੀ, ਠੀਕ ਹੈ।
ਜੀ।
ਤੇ ਕੋਟਲਾ ਫੀਡ ਆ ਮਾਰਕ ਆਪਣਾ।
ਹਾਂਜੀ।
ਤੇ ਇਹ ਬਾਈ ਫੀਡ ਘੱਟੋ ਘੱਟ ਕੋਈ ਹੁੰਦਾ ਨਾ ਬੰਦਾ ਵੀ 2-4 ਕਿਲੋ ਖਿਲਾ ਕੇ ਕਹਿੰਦਾ ਰਿਜ਼ਲਟ ਨਹੀਂ ਆਇਆ, ਤਾਂ 50 ਕਿਲੋ ਦੀ ਪੈਕਿੰਗ ਰੱਖੀ ਆ ਵੀ ਘੱਟੋ ਘੱਟ 50-60 ਕਿਲੋ ਜਾਨਵਰ ਨੂੰ ਖਿਲਾ ਕੇ ਤਾਂ ਰਿਜ਼ਲਟ ਤਾਂ ਹੀ ਮਿਲੂਗਾ ਨਾ।
ਹੂੰ। ਅੱਛਾ, ਠੀਕ ਹੈ ਜੀ।
ਹੁਣ ਕੋਈ ਬੰਦਾ ਨਵਾਂ ਹੁੰਦਾ, ਕਹਿ ਦਿੰਦਾ ਬਈ ਕਿਲੋ ਖਿਲਾ ਦੀ, 2 ਕਿਲੋ ਖਿਲਾ ਦੀ, 10 ਕਿਲੋ ਖਿਲਾ ਦੀ, ਰਿਜ਼ਲਟ ਮਿਲਦਾ ਨਹੀਂ। ਕਮ ਸੇ ਕਮ ਤਾਂ ਇਹਦੀ ਘੱਟੋ ਘੱਟ 50 ਕਿਲੋ ਦੀ ਪੈਕਿੰਗ ਰੱਖੀ ਆ।
ਠੀਕ ਹੈ ਬਾਈ। ਤੇ ਆਊਗੀ ਇਸੇ ਫਾਰਮ 'ਚ ਹੀ ਇਹ ਰੋਸਟਡ ਫੀਡ ਹੀ ਆਊਗੀ?
ਹਾਂ ਬਾਈ, ਰੋਸਟਡ ਆਊ।
ਬਾਈ ਨੇੜੇ ਆ ਕੇ ਦਿਖਾ ਦੇ ਥੋੜਾ ਜਿਹਾ। ਜਿਹੜੀ ਇਹ ਬਾਈ ਹੋਰਾਂ ਦੀ ਫੀਡ ਆ ਨਾ, ਇਹ ਇਸ ਤਰ੍ਹਾਂ ਆਉਂਦੀ ਆ ਜਿਹਨੂੰ ਆਪਾਂ ਪਕੌੜੀਆਂ ਵਾਲੀ ਫੀਡ ਕਹਿ ਦਿੰਦੇ ਜਾਂ ਪੈਲਟ ਫੀਡ ਹੁੰਦੀ ਆ।
ਹਾਂ ਬਾਈ।
ਤੇ ਬਾਈ ਜੀ ਡੋਜ਼ ਕਿੰਨੀ ਹੁੰਦੀ ਆ ਇਹ ਬੱਚੇ ਦੀ ਤੇ ਬੱਕਰੀ ਦੀ?
ਡੋਜ਼ ਬਾਈ ਇਹ ਤੁਸੀਂ ਗੱਭਣ ਬੱਕਰੀ ਨੂੰ ਵੀ ਪਾ ਸਕਦੇ ਹੋ, ਬੱਚਿਆਂ ਨੂੰ ਵੀ ਪਾ ਸਕਦੇ ਹੋ, ਬੱਕਰਿਆਂ ਨੂੰ ਵੀ ਪਾ ਸਕਦੇ ਹੋ। ਇਹਦੇ ਨਾਲ ਗਰੋਥ, ਸ਼ਾਈਨਿੰਗ, ਦੁੱਧ ਦਾ ਜ਼ਿਆਦਾ, ਠੀਕ ਹੈ, ਵਧਣਾ, ਤੇ ਹੋਰ ਜਿਵੇਂ ਸੁਸਤੀ ਹੁੰਦੀ ਹੈ ਜਾਨਵਰ ਦੇ ਅੰਦਰ, ਉਹ ਚੀਜ਼ ਸਾਰਾ ਕੁਝ ਇਹਦੇ ਨਾਲ ਸਹੀ ਹੋ ਜਾਊਗਾ।
ਹਾਂਜੀ। ਠੀਕ ਹੈ ਜੀ। ਹੂੰ। ਬਾਈ ਫੀਡਾਂ ਦੇ ਵਿੱਚ ਅੱਜ ਕੱਲ੍ਹ ਆਪਾਂ ਜਾਣਦੇ ਆ ਘਪਲੇਬਾਜ਼ੀ ਬਹੁਤ ਆ ਹਨਾ, ਬਹੁਤ ਭਰਾ ਪੈਸੇ ਵੀ ਖਰਾਬ ਕਰੀ ਜਾਂਦੇ ਪਰ ਰਿਜ਼ਲਟ ਨਹੀਂ ਮਿਲਦਾ।
ਹਾਂ ਜੀ ਹਾਂ।
ਇਹਦੇ 'ਚ ਦੱਸ ਦਿਓ ਸਮਾਨ ਕਿਸ ਤਰ੍ਹਾਂ ਦਾ ਹੁੰਦਾ, ਕੈਮੀਕਲ ਹੁੰਦੇ ਆ ਜਾਂ ਦੇਸੀ ਅਨਾਜ ਹੀ ਪਾਉਣੇ ਹੋ?
ਬਾਈ ਇਹ ਨਾ ਸ਼ੁੱਧ ਤਰੀਕੇ ਨਾਲ ਬਣਾਈ ਹੋਈ ਆ, ਡਾਕਟਰਾਂ ਦੀ ਗਾਈਡਲਾਈਨ ਲਿਖੀ ਹੋਈ ਆ, ਉਹਦੇ ਹਿਸਾਬ ਨਾਲ ਬਣੀ ਹੋਈ ਆ।
ਜੀ। ਹਾਂਜੀ।
ਬਾਕੀ ਰਿਜ਼ਲਟ ਦੀ ਆਪਣੀ ਪੂਰੀ ਗਾਰੰਟੀ ਆ।
ਠੀਕ ਹੈ ਜੀ।
ਸਾਡੇ ਹਿਸਾਬ ਨਾਲ ਜਾਨਵਰ ਨੂੰ ਪਾਉਂਗੇ ਡੀ ਫਾਰਮਿੰਗ ਵਗੈਰਾ ਕਰਕੇ, ਠੀਕ ਆ।
ਹੂੰ।
ਸਾਡੀ ਜਿਵੇਂ ਡੋਜ਼ ਰੱਖੀ ਹੋਈ ਆ, ਬੱਚੇ ਨੂੰ ਇੰਨੀ ਪੈਣੀ ਆ, ਬੜੇ ਨੂੰ ਇੰਨੀ ਪੈਣੀ ਆ, ਠੀਕ ਆ, ਉਹਦੀ ਰਿਜ਼ਲਟ ਦੀ ਪੂਰੀ ਗਾਰੰਟੀ ਆ ਆਪਣੀ।
ਹਾਂਜੀ। ਠੀਕ ਹੈ ਜੀ। ਤੇ ਬਾਈ ਪਾਉਣ ਦਾ ਤਰੀਕਾ ਕੀ ਹੁੰਦਾ, ਕਿਹੜੇ ਢੰਗ ਨਾਲ ਪਾਉਣੀ ਚਾਹੀਦੀ?
ਬਾਈ ਜਿਵੇਂ ਸੁਬਾਹ ਨੂੰ ਆਪਦਾ ਆਪਾਂ ਹਰਾ ਚਾਰਾ ਪਾਉਣੇ ਆ ਉਹ ਪਾਓ, ਸ਼ਾਮ ਨੂੰ ਦਾਣੇ ਦੀ ਜਗ੍ਹਾ ਇਹ ਪਾਉਣੀ ਆ ਤੁਹਾਨੂੰ।
ਠੀਕ ਹੈ।
ਜਿਵੇਂ ਬੜਾ ਜਾਨਵਰ ਆ, ਉਹਨੂੰ 400 ਗ੍ਰਾਮ, ਅੱਧਾ ਕਿਲੋ ਹੱਦ ਪਾ ਦਿਓ।
ਹੂੰ। ਸੁੱਕੀ ਪਾ ਸਕਦਾ ਜਾਂ ਭਿਉਂ ਕੇ?
ਸੁੱਕੀ ਬਾਈ, ਸੁੱਕੀ ਪਾਉਣੀ ਆ।
ਠੀਕ ਹੈ ਬਾਈ। ਤੇ ਰਿਜ਼ਲਟ ਇਹਦਾ ਮੰਨ ਲਓ?
ਜੇ ਛੇਤੀ ਰਿਜ਼ਲਟ ਲੈਣਾ ਤੁਸੀਂ ਕੋਈ ਦੁੱਧ ਵਾਲੀ ਬੱਕਰੀ ਨੂੰ ਪਾ ਕੇ ਦੇਖ ਲਓ 10 ਕੁ ਦਿਨ ਲਗਾਤਾਰ, ਤੁਹਾਨੂੰ ਰਿਜ਼ਲਟ ਦੇ ਦੂਗੀ ਇਹ।
ਹੂੰ। ਠੀਕ ਹੈ ਜੀ।
ਤੇ ਬਾਈ ਜੇ ਕਿਸੇ ਭਰਾ ਨੇ ਉਧਰ ਆਪਣੇ ਮੰਗਾਉਣੀ ਆ, ਜਿਵੇਂ ਤੁਹਾਨੂੰ ਉਧਰੋਂ ਫੋਨ ਬਹੁਤ ਆਏ ਆ, ਮੁਕਤਸਰ, ਬਠਿੰਡਾ, ਬਰਨਾਲਾ ਏਰੀਆ ਹੋ ਗਿਆ, ਉਧਰ ਫਿਰ ਕੀ ਸਿਸਟਮ ਕਰੋ, ਕਿਵੇਂ ਭੇਜ ਸਕਦੇ ਹੋ?
ਹੂੰ ਹੂੰ ਹਾਂ ਬਾਈ। ਬਾਈ ਜਾਣਾ ਦੀ ਹੁਣ 10 ਦਿਨਾਂ ਦਾ ਘੱਟੋ ਘੱਟ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ, ਤੇ ਹੁਣ ਮੌਸਮ ਖੁੱਲ੍ਹ ਜਾਣਗੇ, ਸਹੀ ਹੋ ਗਿਆ ਮੌਸਮ, ਤੇ 20 ਜਾਂ 25 ਤਰੀਕ ਦੇ ਵਿੱਚ ਨਾ ਉੱਧਰ ਗੇੜਾ ਹੈਗਾ ਆਪਣਾ ਗੱਡੀ ਦਾ।
ਹਾਂਜੀ, ਠੀਕ ਹੈ ਜੀ। ਹਾਂਜੀ,
ਹਾਂ, ਭਲਾਈਆਣੇ ਕਿੰਨੀ, ਬਠਿੰਡੇ ਕਿੰਨੀ।
ਠੀਕ ਹੈ। ਜਿਨ੍ਹਾਂ ਨੇ ਫੀਡ ਮੰਗਾਉਣੀ ਹੈ ਪਹਿਲਾਂ ਬੁੱਕ ਕਰਾ ਸਕਦੇ?
ਤੇ ਜਿਨ੍ਹਾਂ ਨੂੰ ਫੀਡ ਚਾਹੀਦੀ ਆ, ਕੁਛ ਤਾਂ ਦੇਣੀ ਵੀ ਆ ਫੀਡ, ਜਿਹਨੂੰ ਹੋਰ ਕਿਸੇ ਨੂੰ ਚਾਹੀਦੀ ਆ ਅਲੱਗ ਤੋਂ ਫੋਨ ਕਰ ਦੇਣ, ਆਪਾਂ ਉਹਦੇ ਹਿਸਾਬ ਨਾਲ ਗੱਡੀ 'ਚ ਹੋਰ ਵੱਧ ਪਵਾ ਦਾਂਗੇ ਮਾਲ।
ਅੱਛਾ, ਬਾਈ ਕੋਲੇ ਨਾ ਬਾਈ ਮੁਕਤਸਰ ਏਰੀਆ ਆਪਣੇ ਪਿੰਡਾਂ ਦੇ 4-5 ਫਾਰਮਾਂ ਦੇ ਆਰਡਰ ਹੈਗੇ ਆ ਤੇ ਪਿਕਅਪ ਗੱਡੀ ਜਾਊਗੀ ਇੱਥੋਂ ਮਲੇਰਕੋਟਲੇ ਤੋਂ ਚੱਲੂਗੀ, ਬਰਨਾਲਾ, ਤਪਾ ਤੇ ਜਿਵੇਂ ਬਠਿੰਡਾ, ਭੁੱਚੋ ਤੇ ਆਪਣੇ ਭਲਾਈ ਜਾਣੇ ਹੋ ਕੇ ਮੁਕਤਸਰ ਤੱਕ ਗੱਡੀ ਜਾਊਗੀ। ਜੇ ਕਿਸੇ ਭਰਾ ਨੇ ਫੀਡ ਲੈਣੀ ਆ, ਇੱਕ ਗੱਟਾ, ਦੋ ਗੱਟੇ ਜਾਂ ਜ਼ਿਆਦਾ ਜਿੰਨੀ ਲੈਣੀ ਆ, ਤਾਂ ਬਾਈ ਨਾਲ ਤੁਸੀਂ ਚੱਲ ਰਹੇ ਨੰਬਰਾਂ ਤੇ ਸੰਪਰਕ ਕਰ ਲਿਓ। ਇੱਕ ਵਾਰੀ ਪਾ ਕੇ ਦੇਖ ਲਓ ਹਨਾ, 40-40, 50-50 ਕਿੱਲੋ ਇੱਕ ਬੈਗ ਹੈਗਾ, ਇੱਕ ਦੋ ਜਾਨਵਰਾਂ ਤੇ ਰਿਜ਼ਲਟ ਲੈ ਕੇ ਦੇਖ ਲਓ।
ਕਿਸੇ ਨੇ ਵੀ ਜਗਮੀਤ ਬਈ ਇਹਦੇ ਵਿੱਚ ਵੇਸਟ ਕੱਢਤੀ, ਲੈਬੋਰਟਰੀ ਟੈਸਟ ਕਰਾ ਲਾਵੇ, ਆਪਾਂ ਉਸ ਬੰਦੇ ਨੂੰ ਜੇ ਕਿਸੇ ਨੇ ਫਰਕ ਕੱਢਤਾ ਵੀ ਵੇਸਟ ਹੀ ਬਈ, ਆਪਾਂ ਉਹਨੂੰ ਇਨਾਮ ਦੇਵਾਂਗੇ 50,000 ਦਾ, ਜਿਹੜਾ ਮਰਜ਼ੀ ਭਾਈ ਕਰਾ ਲਾਵੇ।
ਆਪਾਂ ਵੀ ਵਰਤ ਰਹੇ ਹਾਂ। ਹਾਂਜੀ, ਲਓ ਬਈ ਇਹ ਵੀ ਵੱਡੀ ਗੱਲ ਆ, ਕਿਉਂਕਿ ਬਾਈ ਦਾ ਕੰਮ ਇਹ ਨਹੀਂਗਾ ਵੀ ਫੀਡ ਵੇਚਣੀ ਆ, ਇਹਨਾਂ ਦਾ ਬੱਕਰੀਆਂ ਦਾ ਆਪਦਾ ਫਾਰਮ ਆ।
ਹਾਂ
ਫਾਰਮ ਦੇ ਵਿੱਚ ਬੱਕਰੀਆਂ ਨੂੰ ਇਹ ਫੀਡ ਖੁਦ ਪਾਉਂਦੇ ਆ, ਅਸੀਂ ਆਪ ਦੇਖਦੇ ਆ ਤੇ ਆਪਾਂ ਵੀ ਵਰਤਾਂਗੇ। ਆਪਾਂ ਵੀ ਬਾਈ ਕੋਲੇ ਆਉਂਦੇ ਜਾਂਦੇ ਰਹਿੰਦੇ ਆ, ਐ ਨਹੀਂ ਵੀ ਇਕੱਲੀ ਵੀਡੀਓ ਬਣਾ ਦੀ ਤੇ ਤੁਰਦੇ ਬਣੇ। ਜਿਹੋ ਜਿਹਾ ਰਿਜ਼ਲਟ ਆਊਗਾ ਬਾਈ ਜ਼ਰੂਰ ਦੱਸਾਂਗੇ।
ਹਾਂ ਜੀ ਹਾਂ।
ਤੇ ਬਾਈ ਦਾ ਇੱਥੇ ਫਾਰਮ ਆ ਮਲੇਰਕੋਟਲਾ ਸ਼ਹਿਰ ਦੇ ਵਿੱਚ, ਇੱਥੇ ਹੀ ਜਿਹੜੀ ਫੀਡ ਤਿਆਰ ਕਰਦੇ ਨੇ। ਬਾਕੀ ਬਈ ਫੀਡ ਤੋਂ ਇਲਾਵਾ ਬੱਕਰੀਆਂ ਲਈ ਹੋਰ ਕੀ ਕੀ ਸਮਾਨ ਮਿਲ ਜਾਂਦਾ ਆਪਣੇ ਕੋਲ?
ਬਈ ਜੰਡ ਪੱਤੀ ਮਿਲ ਜੂਗੀ, ਡਬਲ ਫਿਲਟਰ, ਚਨੇ ਦਾ ਭੂਸਾ ਮਿਲ ਜੂਗਾ, ਤੇ ਫੀਡ ਹੁੰਦੀ ਆ ਆਪਣੀ, ਤੇ ਹੋਰ ਹੁੰਦਾ ਜੌਂ।
ਜੀ। ਹਾਂਜੀ, ਠੀਕ ਹੈ ਜੀ। ਬਾਕੀ ਸਾਫ਼ ਤੇ ਅਨਾਜ ਹੁੰਦੇ ਆ?
ਹਾਂ ਹੁੰਦੇ ਨੇ ਬਈ ਸਾਰਾ ਕੁਛ,
ਬਾਕੀ ਬਾਈ ਜੰਡ ਪੱਤੀ ਜਿਵੇਂ ਮਿਲਦੀ ਨਹੀਂ ਨਾ ਆਪਾਂ ਨੂੰ, ਸਾਫ਼ ਰੇਤੇ ਵਾਲੀ ਮਿਲਦੀ ਆ।
ਹਰੇਕ ਚੀਜ਼ ਬਈ।
ਹਾਂ, A1 quality ਮਿਲੂਗੀ ਤੁਹਾਨੂੰ
ਹਾਂ, A1 quality ਦਾ ਮਿਲੂਗਾ, ਕਿਉਂਕਿ ਜਾਨਦਾਰ ਚੀਜ਼ ਨਾਲ ਆਪਾਂ ਨੇ ਖਿਲਵਾੜ ਨਹੀਂ ਕਰਨਾ ਹੈਗਾ।
ਜੀ ਬਾਈ।
ਹਾਂ, ਕੋਈ ਆਪਾਂ ਨੂੰ ਪੈਸਿਆਂ ਦਾ ਲਾਲਚ ਨਹੀਂ ਹੈਗਾ।
ਤੇ ਜਦੋਂ ਮਰਜ਼ੀ ਬਾਈ ਨੂੰ ਯਾਦ ਕਰ ਲਿਓ, ਫੋਨ ਕਰ ਲਿਓ। ਬਾਕੀ ਜਿਨ੍ਹਾਂ ਨੇ ਆਪਣੇ ਏਰੀਏ 'ਚ ਫੀਡ ਲੈਣੀ ਆ, ਬਠਿੰਡਾ, ਮੁਕਤਸਰ, ਭੁੱਚੋ, ਬਰਨਾਲਾ, ਤਾਂ ਬਾਈ 20 ਤਰੀਕ ਦੇ ਲਾਗੇ ਗੱਡੀ ਆਊਗੀ, ਬਾਈ ਨੂੰ ਆਪਦੀ ਫੀਡ ਬੁੱਕ ਕਰਵਾ ਦਿਓ, ਤਾਂ ਤੁਹਾਡੇ ਜਿਹੜਾ ਸ਼ਹਿਰ ਦੇ ਵਿੱਚ ਗੱਡੀ ਫੀਡ ਤੁਹਾਨੂੰ ਪਹੁੰਚਦੀ ਕਰੂਗੀ। ਧੰਨਵਾਦ ਜੀ।